ਤੇ ਅਸੀਂ ਲਾਲੋ ਮੰਡੀ ਤੋਂ ਚੱਲ ਕੇ amritsar 250 ਕਿਲੋਮੀਟਰ ਸਾਈਕਲ ਤੇ ਸਫ਼ਰ ਤੈਅ ਕੀਤਾ ਹੈ ਜੀ। ਅੱਜ ਅਸੀਂ ਪਹੁੰਚੇ ਹਾਂ 8 ਦਿਨਾਂ ਦੇ ਵਿੱਚ। ਹਾਂਜੀ, ਜਿਵੇਂ ਕਿ ਇਹਦੀ ਉਮਰ ਮੇਰੀ ਧੀ ਦੀ ਰਾਣੀ ਦੀ 7 ਸਾਲ ਦੀ ਹੈ ਜੀ। ਤੇ ਸਾਨੂੰ ਮਤਲਬ ਪਲਾਨ ਮੇਰਾ 1 ਸਾਲ ਤੋਂ ਮਤਲਬ ਬਣ ਰਿਹਾ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਉਂਗਾ ਜੀ। ਤੇ ਮੇਰੇ ਨਾਲ, ਮੈਂ ਪਹਿਲਾਂ ਇਕੱਲਾ ਆ ਰਿਹਾ ਸੀ, ਮੇਰੇ ਨਾਲ ਮੇਰੀ ਧੀ ਕਹਿਣ ਲੱਗੀ ਮੈਂ ਵੀ ਪਾਪਾ ਜੀ ਜਾਊਂਗੀ, ਇਹਦੀ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਤੋਂ ਬਾਅਦ ਜੀ। ਤੇ 10-15 ਦਿਨ ਦੀ ਛੁੱਟੀ ਸੀ ਤੇ ਕਹਿ ਰਹੀ ਮੈਂ ਡੈਡੀ ਮੇਰੇ ਆਪ ਦੇ ਨਾਲ ਚੱਲੂੰਗੀ, ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ। ਹਾਂਜੀ, ਅਸੀਂ ਸੋਚ ਰਹੇ ਹਾਂ ਕਿ ਅਸੀਂ ਹਜ਼ੂਰ ਸਾਹਿਬ ਵੀ ਆਪਣੀ ਸਾਈਕਲ ਯਾਤਰਾ ਕਰਾਂਗੇ ਜੀ। ਠੀਕ ਹੈ ਜੀ, ਪਰ ਉਹ ਅਸੀਂ ਕਰਨੀ ਨਵੰਬਰ ਤੇ ਦਸੰਬਰ ਮਹੀਨੇ 'ਚ ਕਰਾਂਗੇ ਜੀ, ਕਿਉਂਕਿ ਉਸ ਟਾਈਮ ਮੌਸਮ ਠੰਡਾ ਹੁੰਦਾ ਹੈ ਜੀ।
मेरी छुट्टियां पड़ रही थी, याद आई मैं, मेरा मन भी कर रहा था मेरे डैडी कल्ला जा रहे, इस करके मैं भी चलूं।
आगे क्या बनना चाहोगे?
साइकिल घूमने का।
ਕੀ ਨਾਂ ਜੀ ਤੇ ਕਿਸ ਤਰ੍ਹਾਂ ਤੁਸੀਂ ਇਹ ਸਫ਼ਰ ਕਰਕੇ ਆਏ ਜੀ, ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਹਾਂਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਤੇ ਮੇਰਾ ਪਿੰਡ ਹੰਸਾਲਾ ਜੀ, ਸ਼ਹਿਰ ਸਾਨੂੰ ਲੱਗਦਾ ਹੈ ਜੀ ਲਾਲੂ ਮੰਡੀ। ਤੇ ਅਸੀਂ ਲਾਲੂ ਮੰਡੀ ਤੋਂ ਚੱਲ ਕੇ amritsar 250 ਕਿਲੋਮੀਟਰ ਸਾਈਕਲ ਤੇ ਸਫ਼ਰ ਤੈਅ ਕੀਤਾ ਹੈ ਜੀ। ਅੱਜ ਅਸੀਂ ਪਹੁੰਚੇ ਹਾਂ 8 ਦਿਨਾਂ ਦੇ ਵਿੱਚ। ਤੇ ਅਸੀਂ ਜਦੋਂ ਘਰ ਤੋਂ ਚੱਲੇ ਜੀ, ਅਸੀਂ ਗੁਰਦੁਆਰੇ ਵਿੱਚ ਹੀ ਰੁਕੇ ਆਏ ਹਾਂ ਜੀ।
ਮਨ 'ਚ ਕਿਸ ਤਰ੍ਹਾਂ ਦਾ ਵਿਚਾਰ ਆਇਆ ਜੀ, ਇੱਕ ਬੱਚੇ ਨੂੰ ਨਾਲ ਲੈ ਕੇ ਜਾਣਾ, ਵੈਸੇ ਕਾਫੀ ਪਰੇਸ਼ਾਨੀਆਂ ਵੀ ਆਉਂਦੀਆਂ, ਕਿਸ ਤਰ੍ਹਾਂ ਦਾ ਵਿਚਾਰ ਆਇਆ?
ਹਾਂਜੀ। ਹਾਂਜੀ, ਜਿਵੇਂ ਕਿ ਇਹਦੀ ਉਮਰ ਮੇਰੀ ਧੀ ਦੀ ਰਾਣੀ ਦੀ 7 ਸਾਲ ਦੀ ਹੈ ਜੀ। ਤੇ ਸਾਨੂੰ ਮਤਲਬ ਪਲਾਨ ਮੇਰਾ 1 ਸਾਲ ਤੋਂ ਮਤਲਬ ਬਣ ਰਿਹਾ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਉਂਗਾ ਜੀ, ਮਤਲਬ ਆਪਣੇ ਸਾਈਕਲ ਯਾਤਰਾ ਤੇ ਜੀ, ਮਤਲਬ ਕਰਕੇ ਦਿਖਾਊਂਗਾ, ਪੰਜਾਬ ਵਾਸਤੇ ਕੁਛ ਅਲੱਗ ਹੀ ਕਰਾਂਗੇ ਅਸੀਂ। ਤੇ ਮੇਰੇ ਨਾਲ, ਮੈਂ ਪਹਿਲਾਂ ਇਕੱਲਾ ਆ ਰਿਹਾ ਸੀ, ਮੇਰੇ ਨਾਲ ਮੇਰੀ ਧੀ ਕਹਿਣ ਲੱਗੀ ਮੈਂ ਵੀ ਪਾਪਾ ਜੀ ਜਾਊਂਗੀ, ਇਹਦੀ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਤੋਂ ਬਾਅਦ ਜੀ। ਤੇ 10-15 ਦਿਨ ਦੀ ਛੁੱਟੀ ਸੀ ਤੇ ਕਹਿ ਰਹੀ ਮੈਂ ਡੈਡੀ ਮੇਰੇ ਆਪ ਦੇ ਨਾਲ ਚੱਲੂੰਗੀ, ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ।
ਸੋ ਹੁਣ ਅਗਲਾ ਪਲਾਨ ਕੀ? ਅੱਜ ਤੁਸੀਂ ਬੱਚੇ ਦੇ ਨਾਲ ਆਏ ਹੋ, ਮਹਾਰਾਜ ਦਰ ਤੇ ਆਏ ਹੋ, ਹੁਣ ਇਸ ਤੋਂ ਅੱਗੇ ਕੀ ਪਲਾਨ ਬਣਾਇਆ ਕਿ ਅੱਗੇ ਵੀ ਕੁਝ ਇਸ ਤੋਂ ਵੱਡਾ ਕੁਝ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਸੋਚ ਰਹੇ ਹਾਂ ਕਿ ਅਸੀਂ ਹਜ਼ੂਰ ਸਾਹਿਬ ਵੀ ਆਪਣੀ ਸਾਈਕਲ ਯਾਤਰਾ ਕਰਾਂਗੇ ਜੀ। ਠੀਕ ਹੈ ਜੀ, ਪਰ ਉਹ ਅਸੀਂ ਕਰਨੀ ਨਵੰਬਰ ਤੇ ਦਸੰਬਰ ਮਹੀਨੇ 'ਚ ਕਰਾਂਗੇ ਜੀ, ਕਿਉਂਕਿ ਉਸ ਟਾਈਮ ਮੌਸਮ ਠੰਡਾ ਹੁੰਦਾ ਹੈ ਜੀ। ਤੇ ਉਸ ਟਾਈਮ ਮੇਰੇ ਹਾਂ, ਇਸ ਦੀ ਮੰਮੀ ਜਾਏਗੀ ਸਾਡੇ ਨਾਲ ਜੀ, ਸਾਈਕਲ ਤੇ ਜਾਏਗੀ ਮੰਮੀ ਇਹਦੇ ਨਾਲ ਜੀ।
ਉਸ ਦੇ ਲਈ ਤੁਸੀਂ ਨਾਲ ਬੱਚੇ ਨੂੰ ਵੀ ਨਾਲ ਲੈ ਕੇ ਜਾਓ ਇਕੱਲੇ ਜਾਓ? ਸਾਈਕਲ ਤੇ?
ਵੈਸੇ ਉਹਦਾ ਮਨ ਹੈ ਸੀ ਇੱਥੇ ਆਉਣ ਦਾ ਜੀ, ਪਰ ਚਲੋ ਘਰ ਜੀ ਉਸ ਜ਼ਿੰਮੇਵਾਰੀ ਹੁੰਦੀ ਹੈ ਨਾ ਜੀ, ਫਿਰ ਉਹਨੂੰ ਘਰ ਰੁਕਣਾ ਪਿਆ ਜੀ। ਇਸ ਕਰਕੇ ਮੈंने ਆਪਣੇ ਮੰਮੀ ਡੈਡੀ ਅੱਜ ਇੱਥੇ ਬੁਲਾਏ ਹੈ। ਇਹ ਸਾਡੇ ਮੰਮੀ ਡੈਡੀ ਖੜੇ ਆ ਇੱਥੇ ਪਿੱਛੇ ਜੀ, ਇਸ ਕਰਕੇ ਸਾਡੇ ਨਾਲ ਇੱਥੇ ਆਏ ਆ ਜੀ। ਹਾਂਜੀ।
ਠੀਕ ਹੈ ਭਾਈ, ਆਪਾਂ ਸਾਈਕਲ ਨਹੀਂ ਹੱਥ ਲਾਉਣਾ, ਆਪਾਂ ਤੁਰਦੇ ਫਿਰਦੇ
ਬੇਟਾ, ਕੀ ਨਾਂ ਜੀ ਤੁਹਾਡਾ?
मेरा नाम जैस्मिन कौर है।
ਜੈਸਮੀਨ ਜੀ, ਆਪ ਇੰਨੇ ਦੂਰੋਂ ਤੁਸੀਂ ਆਏ ਜੇ ਸਫ਼ਰ ਕਰਕੇ, ਕਿਸ ਤਰ੍ਹਾਂ ਦਾ ਲੱਗਾ?
ਯਾਰ ਬੰਦੇ ਨਾ ਕਹਿੰਦੇ ਅੱਗੇ ਕਹਾਣੀ ਗੱਲ ਬਣ।
बहुत अच्छा लगा आके साइकिल से।
साइकिल पे आए हो, कोई दिक्कत परेशानी जो इतनी दूर से आए हो आप?
नहीं। नहीं।
ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ golden temple ਹੀ ਜਾਣਾ?
मेरी छुट्टियां पड़ रही थी, याद आई मैं, मेरा मन भी कर रहा था मेरे डैडी कल्ला जा रहे, इस करके मैं भी चलूं।
ਅੱਛਾ, ਹੁਣ ਕੀ ਸੁਪਨਾ ਕੀ ਜ਼ਿੰਦਗੀ 'ਚ ਅੱਗੇ ਕਰਨ ਦਾ? ਸੁਬਹ ਦਾ
मेरा साइकिल घूमने का।
आगे क्या बनना चाहोगे?
ਸਾਈਕਲ ਤੇ ਘੁੰਮਣਾ ਹੈ? ਕੀ ਪੂਰਾ ਵਰਲਡ ਘੁੰਮਣਾ ਚਾਹੁੰਦੇ ਹੋ?
ਠੀਕ ਹੈ ਜੀ।